ਅੱਜ ਅਸੀਂ ਜੋੜਾ ਚਤਰਾ ਦੇ ਜੋੜਾ ਚਤਰਾ ਪਿੰਡ ਦੇ ਵਿੱਚ ਆਏ ਆ ਇੱਥੇ ਫਰੈਂਡ ਹਾਰਸ ਕਲੱਬ ਜਿਹੜਾ ਹੈ ਉਹ ਇੱਕ ਹਾਰਸ ਰਾਈਡਿੰਗ ਦਾ ਇਵੈਂਟ ਆਰਗੇਨਾਈਜ਼ ਕੀਤਾ ਹੈ ਇਹਨਾਂ ਨੇ ਜਿਸ ਦੇ ਵਿੱਚ ਕਾਫੀ ਬਾਰੀ ਤਦਾਦ ਦੇ ਵਿੱਚ ਯੂਥ ਜਿਹੜਾ ਹੈ ਉਹਨੇ ਪਾਰਟਿਸਿਪੇਟ ਕੀਤਾ ਹੈ ਤੇ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਬਰੀਡ ਦੇ ਜਿਹੜੇ ਹਾਰਸਸ ਹੈ ਉਹ ਇੱਥੇ ਆਏ ਨੇ ਅਸੀਂ ਵੀ ਇਹਦੇ ਵਿੱਚ ਪਾਰਟਿਸਿਪੇਟ ਕਰਾਂਗੇ ਬੇਸਿਕਲੀ ਜਿਹੜੇ ਸਰਪੰਚ ਸਾਹਿਬ ਹੈਗੇ ਤੇ ਇਹ ਜਿਹੜੀ ਕਲੱਬ ਦੇ ਮੈਂਬਰਸ ਹੈ ਇਹਨਾਂ ਦਾ ਬੜਾ ਚੰਗਾ ਉਪਰਾਲਾ ਹੈ ਇਹ ਯੂਥ ਨੂੰ ਕਿ ਜੋੜਾ ਛਤਰਾ ਅਸੀਂ ਜਾਣਦੇ ਹਾਂ ਕਿ ਜੋੜਾ ਛਤਰਾ ਦੇ ਵਿੱਚ ਪਹਿਲਾਂ ਨਸ਼ੇ ਦੀ ਵੀ ਪ੍ਰੋਬਲਮ ਕਾਫੀ ਸੀ ਹੁਣ ਅਸੀਂ ਰੈਗੂਲਰਲੀ ਕੋਈ ਨਾ ਕੋਈ ਐਫਰਟ ਕਰ ਰਹੇ ਹਾਂ ਕਿ ਯੂਥ ਨੂੰ ਨਸ਼ੇ ਤੋਂ ਹਟਾ ਕੇ ਬਾਕੀ ਜਿਹੜੇ ਸਪੋਰਟ ਇਵੈਂਟ ਹੈ ਉਹਦੇ ਵਿੱਚ ਲਾਈਏ ਸੋ ਇਹ ਇੱਕ ਬੜਾ ਹੀ ਨਵਾਂ ਤੇ ਚੰਗਾ ਉਪਰਾਲਾ ਹੈ ਅਸੀਂ ਦੇਖਦੇ ਹਾਂ ਕਿ ਸਾਰੇ ਇਹ ਆਪਣਾ ਪਹਿਲਾ ਦਾ ਜਿਹੜਾ ਇੱਕ ਟ੍ਰੈਂਡ ਰਿਹਾ ਹੈ ਕਿ ਹਮੇਸ਼ਾ ਰਾਈਡਿੰਗ ਕਰਦੇ ਹਨ ਰੂਰਲ ਏਰੀਆ ਦੇ ਵਿੱਚ ਜ਼ਿਆਦਾ ਰਾਈਡਿੰਗ ਕਰਦੇ ਹਨ ਤਾਂ ਇਹ ਸਾਰੇ ਸਪੋਰਟਸ ਦੇ ਵਿੱਚ ਯੂਥ ਨੂੰ ਆਉਣਾ ਚਾਹੀਦਾ ਇਸ ਕਰਕੇ ਅਸੀਂ ਇੱਥੇ ਪਾਰਟਿਸਿਪੇਟ ਕਰ ਰਹੇ ਹਾਂ ਇਹ ਬਹੁਤ ਹੀ ਚੰਗੀ ਪਹਿਲ ਹੈ ਤੇ ਬੜੀ ਇਨੋਵੇਟਿਵ ਹੈ ਕਿਉਂਕਿ ਯੂਥ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਜਾ ਕੇ ਇਹੀ ਸੰਦੇਸ਼ ਦੋਗੇ ਜਿਸ ਤਰ੍ਹਾਂ ਆਪਣੇ ਹਾਰਸਸ ਆਪਣਾ ਪਰਿਆਵਰਣ ਆਪਣੇ ਜਿਹੜੇ ਅਲੱਗ-ਅਲੱਗ ਵੱਖਰੇ ਕਲਚਰਲ ਇਵੈਂਟਸ ਹੁੰਦੇ ਸੀ ਉਹ ਸਾਰੇ ਕੇ ਸਾਰੇ ਸਾਨੂੰ ਇੱਕ ਤੰਦਰੁਸਤੀ ਦੀ ਵੱਲ ਲੈ ਜਾਂਦੇ ਸੀ ਹੁਣ ਜਿਹੜਾ ਇਹ ਨਸ਼ਾ ਤੇ ਸਰੰਜੀਆ ਬਾਕੀ ਸਾਰੀ ਚੀਜ਼ਾਂ ਹੈ ਉਹ ਸਾਨੂੰ ਇੱਕ ਜਿਹੜਾ ਹੈ ਗਲਤ ਰਾਹ ਦਿਖਾਉਂਦੇ ਹਨ ਤਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਹਰ ਕਿਤੇ ਘੋੜਿਆਂ ਨੂੰ ਵੀ ਲਿਜਾ ਕੇ ਤੇ ਅਸੀਂ ਆਪ ਵੀ ਜਾਵਾਂਗੇ ਤੇ ਉੱਥੇ ਇੱਕ ਪੋਜ਼ਿਟਿਵ ਮੈਸੇਜ ਦੇਵਾਂਗੇ ਕਿ ਜਿਹੜੇ ਕਲਚਰਲ ਐਕਟੀਵਿਟੀਆਂ ਆ ਜਾਂ ਆਪਣੇ ਸਪੋਰਟਸ ਐਕਟੀਵਿਟੀਆਂ ਆ ਉਹਦੇ ਵਿੱਚ ਪਾਰਟਿਸਿਪੇਟ ਕਰੀਏ ਨਾ ਕਿ ਨਸ਼ੇ ਦੇ ਵਿੱਚ ਘੋੜਸਵਾਰੀ ਜਿਹੜੀ ਹੈ ਉਹ ਸਾਡਾ ਇੱਕ ਬੜਾ ਇੰਟੀਗਰਲ ਪਾਰਟ ਹੈ ਪੰਜਾਬ ਦਾ ਵੀ ਤੇ ਸਾਡੇ ਪੁਲਿਸ ਦਾ ਵੀ ਮਾਉਂਟਡ ਪਲਟੂਨ ਸਾਡੀ ਹੁੰਦੀ ਹੈ ਜੋ ਕਿ ਘੋੜਸਵਾਰੀ ਹੀ ਕਰਦੀ ਹੈ ਤੇ ਉਹ ਬੜੀ ਚੰਗੀ ਨਿਗਰਾਨੀ ਰੱਖਦੀ ਆਪਣੇ ਏਰੀਆ ਦੇ ਵਿੱਚ ਪੈਟਰੋਲਿੰਗ ਕਰਦੀ ਹੈ ਤੇ ਸਾਨੂੰ ਟ੍ਰੇਨਿੰਗ ਦੇ ਵਿੱਚ ਵੀ ਸਿਖਾਇਆ ਜਾਂਦਾ ਅਸੀਂ ਬ੍ਰੀਚਸ ਪਾ ਕੇ ਤੇ ਰਾਈਡਿੰਗ ਕਰਦੇ ਹਾਂ ਅਸੀਂ ਟੈਸਟ ਵੀ ਦਿੰਦੇ ਹਾਂ ਸੋ ਕਾਫੀ ਟਾਈਮ ਸਾਨੂੰ ਵੀ ਇਹਦੇ ਨਾਲ ਹੋ ਗਿਆ ਹੈ ਆਈ ਵਾਂਟ ਟੂ ਰਿਕਵੈਸਟ ਜਿਹੜੇ ਯੂਥ ਸਾਨੂੰ ਇਹੀ ਰਿਕਵੈਸਟ ਕਰਨਾ ਚਾਹੁੰਦੇ ਅਸੀਂ ਉਹਨਾਂ ਨੂੰ ਕਿ ਰਾਈਡਿੰਗ ਕਰਨ ਤੇ ਬੜਾਈ ਇੰਟਰਸਟਿੰਗ ਸਪੋਰਟ ਹੈ ਤੇ ਤੁਹਾਨੂੰ ਹੋਰ ਤੰਦਰੁਸਤੀ ਵੀ ਲੈ ਕੇ ਦਿੰਦਾ ਹੈ ਤੇ ਤੁਸੀਂ ਇੱਕ ਸ਼ਡਿਊਲ ਦੇ ਵਿੱਚ ਆਂਦੇ ਹੋ ਤੁਹਾਡਾ ਇੱਕ ਡਿਸਪਲਨ ਆਂਦਾ ਹੈ ਤੇ ਘੋੜਿਆਂ ਨਾਲ ਤੇ ਜਾਨਵਰਾਂ ਨਾਲ ਪਿਆਰ ਉਦਾਂ ਵੀ ਇਨਸਾਨ ਨੂੰ ਮੋਟੀਵੇਟ ਕਰਦਾ ਹੈ ਤੇ ਪੋਜ਼ਿਟਿਵਿਟੀ ਲੈ ਕੇ ਆਂਦਾ ਹੈ ਅੰਦਰ ਪਹਿਲਾਂ ਤੇ ਸਾਰੇ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਇਹ ਸਰ ਅਸੀਂ ਨਸ਼ਿਆਂ ਤੋਂ ਜਾਗਰੂਕ ਕਰਲੀਆ ਕਰ ਰਹੇ ਹਾਂ ਜੀ ਜੋ ਅੱਜਕੱਲ ਨਸ਼ੇ ਦਿਨ ਬੋ ਦਿਨ ਵੱਧ ਰਹੇ ਆ ਇਹ ਸਾਡੇ ਆਪਣੇ ਧਾਰੀ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੇ ਐਸਐਸਪੀ ਵਿਮਾ ਹਰੀਸ਼ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਰਾਈਡ ਕਰ ਰਹੇ ਆ ਜੀ ਆਪਾਂ ਹੋਰ ਸਾਈਡ ਇਹ 10 ਕਿਲੋਮੀਟਰ ਦੀ ਰਾਈਡ ਹੈ ਜੀ ਜੋ ਕਿ ਸਾਰੇ ਨੇੜ ਦੇ ਪਿੰਡਾਂ ਦੇ ਵਿੱਚੋਂ ਜੋੜਾ ਛਤਰਾ ਤੋਂ ਸ਼ੁਰੂ ਹੋ ਕੇ ਨੇੜਲੇ ਪਿੰਡਾਂ ਤੋਂ ਹੁੰਦੀ ਹੋਈ ਫਿਰ ਇੱਥੇ ਆ ਕੇ ਸਮਾਪਤ ਕਰਾਂਗੇ ਜੀ ਬਾਕੀ ਮੇਨ ਸਾਡਾ ਉਦੇਸ਼ ਆ ਜੀ ਇੱਕ ਵਾਤਾਵਰਨ ਕਿਉਂਕਿ ਅੱਜ ਕੱਲ੍ਹ ਹਰ ਕੋਈ ਬੰਦਾ ਗੱਡੀਆਂ ਦੇ ਦਿਵਾਲੇ ਹੋ ਗਿਆ ਮੋਟਰਸਾਈਕਲਾਂ ਦੇ ਦਿਵਾਲੇ ਹੋ ਗਿਆ ਜੀ ਇਸ ਚੀਜ਼ਾਂ ਪ੍ਰਾਤਨ ਨੂੰ ਭੁੱਲੀ ਜਾਂਦੇ ਨੇ ਤੇ ਅਸੀਂ ਇਹ ਚਾਹੁੰਦੇ ਆ ਕਿ ਕੋਈ ਵੀ ਜਿਹੜੇ ਆਪਣੇ ਘੋੜਿਆਂ ਨੂੰ ਪ੍ਰਮੋਟ ਕਰੋ ਜੇ ਕੋਈ ਨਹੀਂ ਅਫੋਰਡ ਕਰ ਸਕਦਾ ਇਹਦਾ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਇਹ ਨਾਰਮਲ ਰੇਂਜ ਹੈ ਘਰ ਦੇ ਵਿੱਚ ਇੱਕ ਘੋੜਾ ਜਾਂ ਘੋੜੀ ਤਾਂ ਜ਼ਰੂਰ ਰੱਖਣਾ ਚਾਹੀਦਾ ਜੀ ਬਾਕੀ ਇਹ ਸਭ ਤੋਂ ਵੈਸਟ ਐਕਸਰਸਾਈਜ਼ ਹੈ ਪੈਰ ਦੇ ਨਹੋਂ ਤੋਂ ਲੈ ਕੇ ਸਿਰ ਦੇ ਵਾਲ ਤੱਕ ਜਿਹੜਾ ਬੰਦਾ ਹੌਰਸ ਰਾਈਡ ਕਰਦਾ ਉਹਦੀ ਸਾਰੀ ਸਰੀਰ ਦੀ ਐਕਸਰਸਾਈਜ਼ ਹੁੰਦੀ ਹੈ ਅੱਜ ਕੱਲ ਅਸੀਂ ਲੋਕ ਜਿਮਾਂ ਦੇ ਦਿਵਾਲੇ ਹੋ ਗਏ ਆ ਫਿਰ ਬਾਅਦ ਵਿੱਚ ਜਿਮਾਂ 'ਚ ਬੱਚਿਆਂ ਨੂੰ ਭੇਜਦੇ ਫਿਰ ਉੱਥੇ ਲੜਾਈਆਂ ਹੁੰਦੀਆਂ ਗਲਤ ਸੁਸਾਇਟੀਆਂ 'ਚ ਵੀ ਪੈਂਦੇ ਆ ਅਸੀਂ ਜਿਮ ਨੂੰ ਮਾੜਾ ਨਹੀਂ ਕਹਿੰਦੇ ਪਰ ਇਹ ਇੱਕ ਪ੍ਰਾਤਨ ਚੀਜ਼ ਆ ਜੋ ਸਾਡੇ ਗੁਰੂ ਮਹਾਰਾਜ ਨੇ ਵੀ ਦਿੱ ਇਦੇ ਨਾਲ ਅਸੀਂ ਵੱਡੀਆਂ-ਵੱਡੀਆਂ ਜੰਗਾ ਫਤਿਹ ਕੀਤੀਆਂ ਤੇ ਬਸ ਮੈਂ ਇਹੋ ਹੀ ਕਹਿਣਾ ਚਾਹੁੰਨਾ ਕਿ ਠੀਕ ਹੈ ਜੀ ਆਪਾਂ ਇਹਨੂੰ ਪ੍ਰਮੋਟ ਕਰੀਏ ਆ ਪਿੱਛੇ ਜਿਆ ਕਰੋਨਾ ਕਾਲ ਦੇ ਵਿੱਚ ਸਭ ਕੁਝ ਬੰਦ ਸੀ ਸਾਡੇ ਫਾਰਮ ਜਿਹੜੇ ਖੁੱਲੇ ਆਂ ਆਪਣੇ ਫਾਰਮਾਂ ਦੇ ਵਿੱਚ ਹੋਰ ਹੌਰਸ ਰਾਈਡਿੰਗ ਕਰਦੇ ਰਹੇ ਆ ਜੀ ਇਸ ਕਰਕੇ ਮੈਂ ਸਾਰਿਆਂ ਨੂੰ ਇਹੋ ਹੀ ਕਹਿਣਾ ਚਾਹੁੰਨਾ ਕਿ ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਬਾਕੀ ਐਸਐਸਪੀ ਵਿਧਿਆਮਾ ਹਰੀਸ਼ ਦਾ ਬਹੁਤ-ਬਹੁਤ ਧੰਨਵਾਦ ਜੀ ਅਸੀ ਕਲ ਵੀਰ ਜੀ ਮੇਰਾ ਨਾਮ ਵਿਰਿੰਦਰਜੀਤ ਸਿੰਘ ਗੇਂਦੀ ਜੋੜਾ ਵਾ ਹਾਂ ਵੀਰ ਜੀ ਅੱਜ ਹੌਰਸ ਰਾਈਡਿੰਗ ਰੱਖੀ ਆ ਕੋਈ 12 ਕਿਲੋਮੀਟਰ ਦੀ ਇਹ ਤਾਂ ਮੇਨ ਉਦੇਸ਼ ਹੈ ਜੀ ਇੱਕ ਬੱਚੇ ਜਿਹੜੇ ਨਸ਼ਿਆਂ ਤੋਂ ਬਚਣਗੇ ਇਹ ਆਪਣਾ ਸ਼ੌਂਕ ਵਾ ਸ਼ੌਂਕ ਵੀ ਨਾਲ ਧੰਦਾ ਵੀ ਵਧੀਆ ਕਮਾਈ ਵੀ ਵਧੀਆ ਇਹ ਚ ਸਾਰੇ ਕੰਮ ਬਹੁਤ ਵਧੀਆ ਬਣਾ ਲ। ਮੈਨੂੰ ਵੀਰ ਜੀ ਘਟੋ ਘਟ ਵੀ ਤੇ 12-14 ਸਾਲ ਹੋ ਗਏ ਆ ਜੁੜਿਆ ਨੂੰ ਮੇਰੇ ਫਰੈਂਡ ਸਰਕਲ ਆ ਅਸੀਂ ਫਰੈਂਡ ਬਣਾਇਆ ਫਰੈਂਡ ਕਲੱਬ ਹਾਰਸ ਕਲੱਬ ਬਣਾਇਆ ਉਹਦੇ ਵਿੱਚ ਸਾਡੇ ਕੋਲ 20 ਜਨਵਰੀ ਇਸ ਟਾਈਮ